ਵੇਖੋ, ਇੱਥੇ ਨਵੇਂ ਟਰੈਕਟਰ ਖੜ੍ਹੇ ਨੇ। ਮੈਂ ਇਸ ਟਾਈਮ ਕਬਾੜ ਬਾਜ਼ਾਰ ਦੀਆਂ ਵੀਡੀਓ ਪਾ ਰਿਹਾ ਪਟਿਆਲੇ ਦੀਆਂ, ਤੇ ਤੁਸੀਂ ਵੀ ਲੈ ਸਕਦੇ ਹੋ ਕੁਛ ਵੀ ਆ ਕੇ ਪਟਿਆਲੇ ਆ ਕੇ, ਕਿਉਂਕਿ ਮੈਨੂੰ ਰੇਟ ਰੂਟ ਨਾ ਪੁੱਛਿਓ ਵੀ ਕਿਹੜੀ ਚੀਜ਼ ਦਾ ਕਿੰਨਾ ਰੇਟ ਹੈ, ਕਿਉਂਕਿ ਮੈਂ ਹੁਣ ਕਿਹੜੀ ਚੀਜ਼ ਦਾ ਕੀ ਰੇਟ ਬਤਾਊਂਗਾ, ਦੱਸਾਂਗਾ ਇੱਥੇ ਹੁਣ ਨਾ। ਤੇ ਇੱਥੇ ਆ ਵੇਖੋ, ਹਰ ਤਰ੍ਹਾਂ ਦੇ ਵੱਡੇ ਤੋਂ ਵੱਡੇ ਇੰਜਣ, ਰੇਡੀਏਟਰ, ਮਗਰਾਟ, ਟਾਇਰ ਸਭ ਕੁਝ ਪਿਆ ਵੀ ਤੁਸੀਂ ਇੱਥੋਂ ਦੁਨੀਆ ਦੀ ਹਰ ਚੀਜ਼ ਮਿਲ ਜਾਂਦੀ ਹੈ। ਬਸ ਆਹ ਦੇਖੋ, ਆ ਜਿਵੇਂ ਲੋਕ ਤੂੜੀ ਵਾਲੀ ਮਸ਼ੀਨ ਨੂੰ ਲਾਉਂਦੇ ਹੁੰਦੇ ਨਾ ਟਰੈਕਟਰ ਨੂੰ ਬਣਾ ਕੇ ਵੱਡਾ ਹਰਾ ਉਹ ਰੇਡੀਏਟਰ ਜਾਂ ਉਵੇਂ ਦਾ, ਇਹ ਕਿਸੇ ਵੱਡੀ ਚੀਜ਼ ਦਾ ਬਣਿਆ, ਪਤਾ ਨਹੀਂ ਕਾਹਦਾ, ਜਿਹੜਾ ਟਰੈਕਟਰ ਦੇ ਅੱਗੇ ਲਾਉਂਦੇ ਰੇਡੀਏਟਰ ਨੂੰ। ਤੇ ਆਹ ਵੇਖੋ, ਆਹ ਜੌਨਡੀਅਰ ਦੇ ਪਏ ਨੇ ਸ਼ੋਆਂ ਸ਼ੂਆਂ ਜੀ, ਆਹ ਜੌਨਡੀਅਰ ਵਾਲੇ ਨੇ। ਇਹ 'ਤੇ ਹਰ ਦੁਕਾਨ ਹੈ ਤੇ ਤੁਸੀਂ ਆ ਕੇ ਕਿਸੇ ਵੀ ਮਾਡਲ ਦੀ ਚੀਜ਼ ਲੈਣੀ ਹੋਵੇ ਤੇ ਤੁਸੀਂ ਆ ਕੇ ਲੈ ਸਕਦੇ ਹੋ। ਆਹ ਵੇਖੋ, ਟਰੈਕਟਰ ਖਲੋਤੇ ਨੇ ਇੱਥੇ, ਨਵੇਂ ਟਰੈਕਟਰ ਵੀ ਖਲੋਤੇ ਨੇ ਤੇ ਪੁਰਾਣੇ ਪੁਰਾਣੇ ਨਵੇਂ ਸਾਰੇ ਖਲੋਤੇ ਨੇ। ਆਹ ਵੇਖੋ ਇੱਧਰ ਵੀ, ਠੀਕ ਹੈ। ਤੇ ਜਨਰੇਟਰ ਵੀ ਮਿਲ ਜਾਂਦੇ ਨੇ। ਆਹ ਦੇਖੋ, ਇੱਥੇ ਜਨਰੇਟਰ ਨੇ ਤੇ ਆਹ ਜਨਰੇਟਰ ਵੇਖੋ ਇੱਥੇ ਕਿੱਡੇ ਕਿੱਡੇ ਵੱਡੇ ਪਏ। ਹਰ ਦੁਕਾਨਦਾਰ ਚੀਜ਼ ਬਾਜ਼ਾਰ ਵਾਂਗੂ ਲੈ ਕੇ ਬੈਠਾ ਹੋਇਆ। ਆਹ ਇੰਜਨ ਨੇ ਇੱਧਰ, ਕੋਈ ਜਨਰੇਟਰ ਤੇ ਇੰਜਨ ਲਾਉਣਾ, ਇੱਥੇ ਜਨਰੇਟਰ ਬਹੁਤ ਮਿਲਦੇ ਨੇ, ਛੋਟੇ ਵੱਡੇ ਹਰ ਤਰ੍ਹਾਂ ਦੇ। ਤੇ ਤੁਸੀਂ ਆ ਕੇ ਗੇੜਾ ਕੱਢੋ, ਫਿਰੋ ਤੁਰੋ, ਫਿਰ ਚੀਜ਼ ਲਓ। ਜਲਦੀ ਚੀਜ਼ ਨਾ ਲਓ, ਪੂਰੀ ਦਿਹਾੜੀ ਖਰਾਬ ਕਰੋ ਇੱਥੇ ਘੁੰਮ ਫਿਰ ਕੇ, ਫਿਰ ਤੁਹਾਨੂੰ ਕੋਈ ਇੰਜਨ ਲੈਣਾ, ਕੋਈ ਚੀਜ਼ ਲੈਣੀ ਹੈ, ਤੁਹਾਨੂੰ ਮਿਲ ਜੂਗੀ। ਤੇ ਇੱਥੋਂ ਨਾ ਮੈਂ ਇਹਨਾਂ ਤੋਂ ਆਪਣੇ ਇੱਕ ਜਾਣਕਾਰ ਬੰਦੇ ਨੇ ਉਹਨਾਂ ਨੂੰ ਆਈਸ਼ਰ ਦਾ ਇੰਜਨ ਭੇਜਿਆ ਸੀ, ਤੇ ਬੰਦੇ ਯਾਦ ਕਰਦੇ ਨੇ ਅੱਜ ਤੱਕ ਵੀ ਸਾਨੂੰ ਇੰਜਨ ਬੜਾ ਘੈਂਟ ਲੈ ਕੇ ਭੇਜਿਆ ਸੀ। ਮੈਂ ਪੂਰੀ ਅਠਾਈ ਹਜ਼ਾਰ ਰੁਪਏ ਦਾ ਇੰਜਨ ਭੇਜਿਆ ਸੀ ਮੈਂ, ਨਵਾਂ ਇੰਜਨ ਦੋ ਹਜ਼ਾਰ ਅੱਠ ਮਾਡਲ ਆਈਸ਼ਰ ਦਾ। ਆਹ ਵੇਖੋ, ਨਵੇਂ ਇੰਜਨ ਪਏ ਇੱਥੇ ਆ ਮਹਿੰਦਰਾ ਦੇ, ਜੇ ਕਿਸੇ ਨੇ ਜਨਰੇਟਰ ਜਨੂਟਰ 'ਤੇ ਲਾਉਣਾ ਹੋਵੇ ਜਾਂ ਕਿਸੇ ਪੁਰਾਣੇ ਟਰੈਕਟਰ 'ਚ ਰੱਖਣਾ ਹੋਵੇ, ਇਹ ਪੱਚੀ ਤੀਹ ਹਜ਼ਾਰ, ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਇੰਜਨ ਮਿਲ ਜਾਂਦੇ ਨੇ ਇੱਥੇ। ਤੇ ਆ ਗਿਆ ਗੇਅਰ ਨੇ ਜਿਹੜੇ ਆ ਫੈਕਟਰੀਆਂ ਫੂਕਟਰੀਆਂ 'ਚ ਲੱਗਦੇ ਨੇ, ਇਹ ਵੀ ਮਿਲ ਜਾਂਦੇ ਨੇ ਇੱਥੇ। ਆਹ ਵੇਖੋ, ਅੱਧਾ ਟਰੈਕਟਰ ਹੀ ਖੋਲ੍ਹ ਕੇ ਰੱਖਿਆ, ਹੋਲੈਂਡ ਲੱਗਦਾ ਨਾ, ਛੱਤੀ ਸੌ ਲੱਗਦਾ, ਛੱਤੀ ਸੌ ਅੱਧਾ ਖੋਲ੍ਹ ਕੇ ਰੱਖਿਆ। ਆ ਵੀ ਇੱਧਰ ਇੰਜਨ ਉਂਜਨ ਜੇ ਟਾਇਰ ਟੂਰ ਜਿਹਾ ਵੇਖੋ, ਹੁਣ ਟਾਇਰ ਚੱਲੇ ਨੇ ਇੱਥੋਂ, ਟਾਇਰਾਂ ਟੂਰਾਂ ਵਾਲੇ ਲੈ ਜਾਂਦੇ ਨੇ ਇਕੱਠੇ ਹੀ, ਟਾਇਰਾਂ ਟੂਰਾਂ ਵਾਲੇ ਲੈ ਜਾਂਦੇ ਨੇ, ਅੱਗੇ ਦੁਕਾਨਾਂ 'ਤੇ ਵੇਚੀ ਜਾਂਦੇ ਨੇ। ਆਹ ਟਰੈਕਟਰ ਦੀਆਂ ਸ਼ੋਆਂ ਸ਼ੂਆਂ ਜਿਹੀਆਂ ਆ ਗਈਆਂ ਅੱਗੇ। ਆਹ ਦੇਖੋ, ਆਹ ਵੀ ਟਾਇਰ ਲਈ ਜਾਂਦਾ। ਇੱਧਰ ਵੀ ਆ ਕੋਈ ਮਗਰਾਟ ਬਕਸਿਆਂ ਸਮੇਤ ਪਏ ਹੋਏ ਨੇ। ਆਹ ਟਾਇਰ ਪਏ ਨੇ, ਰਿਮ ਪਏ ਨੇ, ਹਰ ਚੀਜ਼ ਮਿਲ ਜਾਂਦੀ ਹੈ। ਆਹ ਦੇਖੋ, ਟਾਇਰ ਹੀ ਟਾਇਰ ਪਏ ਨੇ। ਗੱਡੀਆਂ ਦਾ, ਟਰੈਕਟਰਾਂ ਦਾ, ਜੇਸੀਬੀਆਂ ਦਾ, ਸਭ ਤਰ੍ਹਾਂ ਦਾ ਸਮਾਨ ਮਿਲ ਜਾਂਦਾ। ਬਸ ਇਹ ਫਿਰ ਤੁਰ ਕੇ ਲਓ। ਮੈਨੂੰ ਕੱਲੀ ਕੱਲੀ ਚੀਜ਼ ਦਾ ਰੇਟ ਨਾ ਪੁੱਛਿਓ, ਕਿਉਂਕਿ ਮੈਂ ਤਾਂ ਇੱਕ ਤੁਹਾਨੂੰ ਵੀਡੀਓ ਦਿਖਾ ਰਿਹਾ। ਕਈ ਲੋਕ ਨਾ ਪੁੱਛਣ ਲੱਗ ਜਾਂਦੇ ਫਲਾਣੀ ਚੀਜ਼ ਕਿੰਨੇ ਦੀ, ਫਲਾਣੀ ਚੀਜ਼ ਕਿੰਨੇ, ਮੈਨੂੰ ਕੀ ਪਤਾ। ਇਹ ਤਾਂ ਤੁਹਾਨੂੰ ਆ ਕੇ ਪੁੱਛਣਾ ਪੈਣਾ ਵੀ ਕਿਹੜੀ ਚੀਜ਼ ਕਿੰਨੇ ਦੀ ਹੈ। ਮੈਂ ਤੁਹਾਨੂੰ ਇੰਨਾ ਦਿਖਾ ਸਕਦਾ ਇੱਥੇ ਕਿਹੜੀ ਚੀਜ਼ ਮਿਲਦੀ ਹੈ, ਠੀਕ ਹੈ ਜੀ। ਤੇ ਆਹ ਪਤਾ ਨਹੀਂ ਕੀ ਪਏ ਨੇ, ਏ ਸੀ ਊਸੀ ਦੇ ਪੁਰਾਣੇ ਵੱਡੇ ਉਹ ਪਏ ਨੇ, ਜਿਹੜੇ ਵੱਡੇ ਮੌਲਾਂ ਮੂਲਾਂ 'ਚ ਲੱਗਦੇ ਨੇ।
ਆਹ ਵੇਖੋ ਇੱਧਰ ਨਟ ਗਿਰਾਂ ਖਲੋਤਾ, ਉਹ ਖਲੋਤੇ ਟਰੈਕਟਰ। ਠੀਕ ਹੈ ਜੀ, ਸੋ ਇੱਕ ਵੀਡੀਓ ਫੇਰ ਲੈ ਕੇ ਆਉਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।